ਦੇਖੋ, ਥੰਧਿਆਈ ਹੈ ਜਿਹੜੀ ਬਹੁਤ ਜ਼ਿਆਦਾ ਲੱਗੀ ਪਈ ਆ ਤੇ ਅੱਜ ਆਪਾਂ ਇਹਨੂੰ ਸਿਰਫ ਦੋ ਚੀਜ਼ਾਂ ਦੇ ਨਾਲ ਹੀ ਇਹਨੂੰ ਸਾਫ਼ ਕਰਾਂਗੇ। ਬਹੁਤ ਸੌਖਾ ਤਰੀਕਾ ਸਾਫ਼ ਕਰਨ ਦਾ ਦੱਸਾਂਗੇ ਤੇ ਸਿਰਫ ਆਪਾਂ ਦੋ ਚੀਜ਼ਾਂ ਦੇ ਨਾਲ ਹੀ ਇਹਨੂੰ ਸਾਫ਼ ਕਰਦੇ ਆਂ ਤੇ ਬਹੁਤ ਸੌਖਾ ਤਰੀਕਾ ਆਪਾਂ ਦੱਸਦੇ ਆਂ ਤੇ ਆਪਾਂ ਕੀ ਕੀ ਲੈਂਦੇ ਆ ਦਿਖਾਉਂਦੇ ਆ। ਲਓ ਜੀ, ਖੋਈ ਹੋਈ ਚਮਕ ਆ ਜਿਹੜੀ ਆਪਾਂ ਅੱਜ ਆਪਣੇ ਸਿੰਕ ਦੀ ਉਹ ਵਾਪਸ ਲੈ ਕੇ ਆਵਾਂਗੇ। ਦੇਖੋ ਕਿੰਨੀ ਥੰਧਿਆਈ ਇਹਨਾਂ ਤੇ ਲੱਗੀ ਪਈ। ਆਪਾਂ ਡੇਲੀ ਸਾਫ਼ ਕਰਦੇ ਹਾਂ ਪਰ ਉਸ ਤਰੀਕੇ ਨਾਲ ਜਿਹੜੇ ਆਪਣੇ ਸਾਫ਼ ਨਹੀਂ ਹੁੰਦੇ, ਆਪਾਂ ਸਿੰਪਲ ਤਰੀਕੇ ਨਾਲ ਇਹਨਾਂ ਨੂੰ ਸਾਫ਼ ਕਰਦੇ ਹਾਂ ਤੇ ਉਹਦੇ ਨਾਲ ਜਿਹੜੀ ਇਹਨਾਂ ਦੀ ਥੰਧਿਆਈ ਹੁੰਦੀ ਹੈ, ਦੇਖੋ ਬਿਲਕੁਲ ਨਹੀਂ ਲਹਿੰਦੀ ਤੇ ਸਾਰੇ ਥੰਧਿਆਈ ਲੱਗੀ ਪਈ ਹੈ। ਸਿਰਫ ਦੋ ਚੀਜ਼ਾਂ ਦੇ ਨਾਲ ਜਿਹੜਾ ਆਪਣਾ ਸਿੰਕ ਆਪਾਂ ਇਹਨੂੰ ਸਾਫ਼ ਕਰਾਂਗੇ ਤੇ ਇਹਦੀ ਥੰਧਿਆਈ ਹੈ ਜਿਹੜੀ ਉਹ ਸਾਰੀ ਗਾਇਬ ਹੋ ਜੂ ਤੇ ਬਹੁਤ ਵਧੀਆ ਤੇ ਚਮਕ ਜਿਹੜੀ ਆਊਗੀ। ਲਵਾਂਗੇ ਤੇ ਇੱਕ ਤਾਂ ਆਪਾਂ ਲਵਾਂਗੇ ਈਜੀ ਤੇ ਇੱਕ ਇਹ ਆਪਣਾ ਆਮਚੂਰ ਪਾਊਡਰ। ਤੇ ਪਹਿਲਾਂ ਆਪਾਂ ਆਮਚੂਰ ਪਾਊਡਰ ਜਿਹੜਾ ਸਾਰੇ ਹੀ ਭੁੱਕਾਂਗੇ। ਬਹੁਤ ਵਧੀਆ ਚਮਕ ਜਿਹੜੀ ਆ ਜੂ, ਆਪਣੇ ਘਰੇ ਵਾਧੂ ਹੀ ਪਿਆ ਸੀਗਾ। ਲਓ ਜੀ, ਆਪਾਂ ਸਾਰੇ ਆਪਣੇ ਸਾਰੇ ਭੁੱਕਤਾ ਦੇਖੋ ਤੇ ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਈਜੀ। ਦੇਖੋ, ਸਾਰੀ ਥੰਧਿਆਈ ਜਿਹੜੀ ਲਹਿ ਚੁੱਕੀ ਹੈ ਇਹਦੀ ਤੇ ਆਪਾਂ ਹੁਣ ਇਹਨੂੰ ਸਾਫ਼ ਪਾਣੀ ਨਾਲ ਧੋ ਲਈਏ ਤੇ ਦਿਖਾਉਂਦੇ ਆ। ਦੇਖੋ, ਸਾਰੀ ਥੰਧਿਆਈ ਜਿਹੜੀ ਇਹਦੀ ਗਾਇਬ ਹੋ ਚੁੱਕੀ ਹੈ। ਲਓ ਜੀ, ਤੇਰੀ ਥੰਧਿਆਈ ਹੈ ਜਿਹੜੀ ਦੇਖੋ ਸਾਰੀ ਲਹਿ ਚੁੱਕੀ ਹੈ। ਕਿੰਨਾ ਵਧੀਆ ਇਹ ਸਾਫ਼ ਹੋਇਆ ਆਪਣਾ। ਸਿਰਫ ਦੋ ਚੀਜ਼ਾਂ ਦੇ ਨਾਲ ਹੀ ਆਪਾਂ ਨੇ ਜਿਹੜਾ ਇਹਨੂੰ ਸਾਫ਼ ਕੀਤਾ ਤੇ ਇਹ ਆਪਣਾ ਸਾਫ਼ ਕਰਨ ਵਾਲਾ ਰਹਿੰਦਾ। ਇੱਧਰ ਦੇਖੋ, ਇਹਨਾਂ ਦੋਨਾਂ ਦਾ ਕਿੰਨਾ ਫਰਕ ਹੈ ਇਹਦਾ ਤੇ ਇਹਦਾ। ਇਹ ਆਪਾਂ ਸਾਫ਼ ਕਰਤਾ ਤੇ ਇਹ ਆਪਣਾ ਸਾਫ਼ ਕਰਨ ਵਾਲਾ ਰਹਿੰਦਾ। ਦੇਖੋ।